ਉਹ ਲਾਗਤ ਤੋਂ ਉੱਪਰ ਹੋ ਰਿਹਾ। ਉਹ ਮਸਤੂਆਣਾ ਸਾਹਿਬ ਸੰਤ ਆਤਰ ਸਿੰਘ ਦੀ ਜਿਹੜੀ ਮਹਾਨ ਧਰਤੀ ਹੈ, ਅਸੀਂ ਉੱਥੇ ਉਹ ਅਗਲਾ ਜਿਹੜਾ ਸੋਲਰ ਆ ਉਹ ਲਾਉਣ ਲੱਗੇ ਹਾਂ। ਉਹਦਾ ਲਗਭਗ ਇਕੱਤੀ ਜਨਵਰੀ ਨੂੰ ਉਹਦਾ ਉਦਘਾਟਨ, ਉਹਦੀ ਸ਼ੁਰੂਆਤ ਹੋ ਜਾਏਗੀ। ਅਤੇ ਬਾਕੀ ਅਸੀਂ ਨਾਲ ਨਾਲ ਵਾਤਾਵਰਨ ਦੇ ਵੀ ਪ੍ਰੇਮੀ ਹੈਗੇ ਹਾਂ। ਵਾਤਾਵਰਨ ਦੇ ਵਿੱਚ ਅਸੀਂ ਜਿਹੜੇ ਪਹਿਲਾਂ ਵਾਲੇ ਬੋਹੜ ਹੈਗੇ ਆ, ਜਿਵੇਂ ਜਿਹੜੇ ਪੁਰਾਣੇ ਦੋ ਦੋ ਸਾਲ ਪੁਰਾਣੇ, ਤਿੰਨ ਤਿੰਨ ਸਾਲ ਪੁਰਾਣੇ ਬੋਹੜ, ਉਹਨਾਂ ਨੂੰ ਅਸੀਂ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਥੱਲੇ ਜਿਵੇਂ ਚੌਂਤਰਾ ਬਣਾਉਣਾ, ਉਹਨਾਂ ਨੂੰ ਹੋਰ ਪਾਣੀ ਦਾ ਉਹਦੇ ਉਹਨਾਂ ਲਈ ਪ੍ਰਬੰਧ ਕਰਨਾ ਅਤੇ ਉਹਨਾਂ ਉਹਨਾਂ ਦੇ ਵਿੱਚ ਜਿਹੜੀ ਜਾਨਵਰ ਉੱਤੇ ਰਹਿੰਦੇ ਹੈਗੇ ਆ, ਉਹਨਾਂ ਉਹਨਾਂ ਦਾ ਮਾਨ ਸਨਮਾਨ, ਉਹ ਬੋਹੜ ਉਸ ਤਰ੍ਹਾਂ ਕਾਇਮ ਰੱਖਣਾ, ਉਹ ਚੀਜ਼ਾਂ ਅਸੀਂ ਸਾਰੀਆਂ ਧਿਆਨ ਹਿੱਤ ਕਰਕੇ ਅਸੀਂ ਬੋਹੜਾਂ ਦੀ ਵੀ ਸੇਵਾ ਕੀਤੀ। ਅਤੇ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਨੇ ਪਿਛਲੇ ਸਮੇਂ ਇੱਕ ਜਿਹੜੀ ਨਵਾਬ ਮੁਹੰਮਦ ਮਲੇਰਕੋਟਲਾ ਸ਼ੇਰ ਖਾਂ ਦੀ ਆਖਰੀ ਵੰਸ਼ ਦੇ ਵਿੱਚੋਂ ਬੇਗਮ ਸਨ ਅਤੇ ਉਲ ਨਿਸ਼।
ਢਾਣੀ ਕਹਿੰਦੇ ਤੇਰੀ ਹਵੇਲੀ ਨੂੰ ਅਸੀਂ ਦੇਣੀ ਦਿੱਖ ਪੁਰਾਣੀ। ਬਦਲ ਬਦਲ ਕੇ ਇੱਥੇ ਆਈਆਂ ਗਈਆਂ ਕਈ ਸਰਕਾਰਾਂ, ਬਦਲ ਬਦਲ ਕੇ ਇੱਥੇ ਆਈਆਂ ਗਈਆਂ ਕਈ ਸਰਕਾਰਾਂ, ਸਾਡਾ ਵਿਰਸਾ ਅਸੀਂ ਬਚਾਉਣਾ ਬਹੁਤ ਮਾਰਦੇ ਟਾਰਾਂ। ਬਦਲ ਬਦਲ ਕੇ ਇੱਥੇ ਆਈਆਂ ਗਈਆਂ ਕਈ ਸਰਕਾਰਾਂ, ਸਾਡਾ ਵਿਰਸਾ ਅਸੀਂ ਬਚਾਉਣਾ ਬਹੁਤ ਮਾਰਦੇ ਟਾਰਾਂ। ਤੈਨੂੰ ਸਿਜਦੇ ਕਰਕੇ ਤੁਰ ਗਏ ਰੋਂਦੀ ਰਹੀ ਹਵੇਲੀ। ਮੈਂ ਟੋਡਰ ਮੱਲ ਜੀ ਨੂੰ ਕਹਿ ਰਿਹਾ ਕਿ ਤੈਨੂੰ ਸਿਜਦੇ ਕਰਕੇ ਤੁਰ ਗਏ ਰੋਂਦੀ ਰਹੀ ਹਵੇਲੀ, ਲੱਗਦਾ ਸੀ ਹੁਣ ਤੇਰੀ ਹਵੇਲੀ ਦਾ ਅੱਲਾ ਹੀ ਬੇਲੀ। ਇੱਕ ਦਿਨ ਮੇਰੇ ਮੋਢੇ ਲੱਗ ਕੇ ਧਾਹਾਂ ਮਾਰ ਕੇ ਰੋਈ, ਇਹ ਮੇਰੀ ਕਲਪਨਾ ਹੈ। ਇੱਕ ਦਿਨ ਮੇਰੇ ਮੋਢੇ ਲੱਗ ਕੇ ਧਾਹਾਂ ਮਾਰ ਕੇ ਰੋਈ, ਕਹਿੰਦੀ ਪੁੱਤਰਾ ਤੇਰੇ ਬਾਝੋਂ ਹੋਰ ਨਹੀਂ ਮੇਰਾ ਕੋਈ। ਦੁਨੀਆ ਇੱਕ ਨਗਾਰਖਾਨਾ ਮੇਰੀ ਤੂਤੀ ਛੋਟੀ। ਮੈਂ ਆਪਣੇ ਆਪ ਨੂੰ ਤੂਤੀ ਦੀ ਸੰਗ ਸੰਗਿਆ ਦੇ ਰਿਹਾ। ਇਸ ਨੂੰ ਸੁਰੱਖਿਅਤ ਕੀਤਾ ਜਾਵੇ, ਪੁਰਾਣੀ ਉਹੀ ਦਿੱਖ ਦਿੱਤੀ ਜਾਵੇ ਜਿਹੜੀ ਇਹਦੀ ਹੋਣੀ ਚਾਹੀਦੀ ਸੀ ਸ਼ੁਰੂ ਵਿੱਚ ਹੋਵੇਗੀ। ਇਹੀ ਮੈਂ ਪਟੀਸ਼ਨ ਪਾਈ ਸੀ, ਪਰ ਮੈਨੂੰ ਤਸੱਲੀ ਨਹੀਂ ਹੋ ਰਹੀ ਸੀ ਕਿ ਇਸ ਦਾ ਨਤੀਜਾ ਐਸੇ ਮੰਜ਼ਿਲ 'ਤੇ ਪਹੁੰਚੇਗਾ ਜਿੱਥੇ ਕੁਛ ਐਸੇ ਸੱਜਣ ਅੱਗੇ ਆਉਣਗੇ ਕਿ ਉਹ ਜਿੰਦ ਜਾਨ ਲਗਾ ਕੇ ਇਸ ਹਵੇਲੀ ਦੀ ਸੇਵਾ ਸੰਭਾਲ ਕਰਨ ਵਾਸਤੇ ਕੋਸ਼ਿਸ਼ ਕਰਨਗੇ। ਜਦੋਂ ਮੈਨੂੰ ਤਸੱਲੀ ਹੋ ਗਈ ਤਾਂ ਤੁਹਾਨੂੰ ਸ਼ਾਇਦ ਨਹੀਂ ਪਤਾ, ਇਹ ਚੌਵੀ ਜਾਂ ਇੱਕੀ ਅਪ੍ਰੈਲ ਦੀ ਤਰੀਕ ਪਈ ਸੀ ਇਸ ਕੇਸ ਦੇ ਵਿੱਚ। ਜਦੋਂ ਮੈਨੂੰ ਤਸੱਲੀ ਹੋ ਗਈ ਕਿ ਹੁਣ ਅਸਲੀ ਵਾਰਸ ਆ ਗਏ ਨੇ ਹਵੇਲੀ ਦੇ, ਔਰ ਮੈਨੂੰ ਪਾਸੇ ਹਟ ਜਾਣਾ ਚਾਹੀਦਾ ਤਾਂ ਕਿ ਹਵੇਲੀ ਜਲਦੀ ਤੋਂ ਜਲਦੀ ਦੁਬਾਰਾ ਇਸ ਦੀ ਮੁਰੰਮਤ ਵਗੈਰਾ ਹੋ ਸਕੇ, ਇਸ ਦੀ ਸੇਵਾ ਸੰਭਾਲ ਹੋ ਸਕੇ। ਮੈਂ ਖੁਦ ਉੱਥੇ ਐਪਲੀਕੇਸ਼ਨ ਪਾ ਕੇ ਕੇਸ ਨੂੰ ਪ੍ਰੀਪੋਨ ਕਰਵਾ ਕੇ ਔਰ ਸਪੈਸ਼ਲ ਰਿਕੁਐਸਟ ਕਰਕੇ ਕਿ ਇਸ ਕੇਸ ਨੂੰ ਪ੍ਰੀਪੋਨ ਕਰਕੇ ਨਿਪਟਾਰਾ ਕੀਤਾ ਜਾਵੇ ਔਰ ਤਾਂ ਕਿ ਇਸ ਦੀ ਸੇਵਾ ਸੰਭਾਲ ਹੋ ਸਕੇ।
ਅੱਜ ਉਹ ਦਿਨ ਆ ਗਿਆ ਔਰ ਮੇਰੇ ਵਾਸਤੇ ਹੈਰਾਨੀ ਦਾ ਵੀ ਦਿਨ ਹੈ, ਮਾਣ ਦਾ ਦਿਨ ਵੀ ਹੈ, ਖੁਸ਼ੀ ਦਾ ਦਿਨ ਵੀ ਹੈ ਕਿ ਪੀ I L ਜਿਹੜੀਆਂ ਮੇਰੀਆਂ ਹੁੰਦੀਆਂ ਸੀ ਜਨਹਿਤ ਪਟੀਸ਼ਨਾਂ, ਉਹਨਾਂ ਦਾ ਨਤੀਜਾ ਇਸ ਤਰ੍ਹਾਂ ਦਾ ਪਹਿਲੀ ਵਾਰੀ ਆਇਆ ਕਿ ਮੈਨੂੰ ਕੁੱਟਣ ਮਾਰਨ ਦੀ ਬਜਾਏ ਸਨਮਾਨ ਦਿੱਤਾ, ਸਨਮਾਨਿਤ ਕੀਤਾ ਜਾ ਰਿਹਾ। ਬੜੀ ਖੁਸ਼ੀ ਹੈ ਜਿਸ ਤਰ੍ਹਾਂ ਦਾ ਇਹਨਾਂ ਨੇ ਪ੍ਰਪੋਜ਼ਲ ਇਹਨਾਂ ਦੀ ਆਪਣੇ ਦਿਮਾਗ।
ਅੱਜ ਬਹੁਤ ਵੱਡਾ ਇਤਿਹਾਸਕ ਦਿਨ ਹੈ, ਕਿਉਂਕਿ ਬਹੁਤ ਲੰਮੇ ਟਾਈਮ ਤੋਂ ਜਿਹੜੀ ਦੀਵਾਨ ਟੋਡਰ ਮੱਲ ਦੀ ਜਹਾਜ਼ੀ ਹਵੇਲੀ ਸ੍ਰੀ ਫਤਿਹਗੜ੍ਹ ਸਾਹਿਬ ਸੁਸ਼ੋਭਿਤ ਸੀ, ਉਹਨੂੰ ਕਈ ਦਿੱਕਤਾਂ ਆਉਣ ਕਰਕੇ, ਕੋਰਟ ਦੇ ਵਿੱਚ ਪਟੀਸ਼ਨ ਹੋਣ ਕਰਕੇ ਉਹਦੀ ਜਿਹੜੀ ਸੰਪੂਰਨਤਾ ਨਹੀਂ ਹੋ ਸਕੀ। ਉਹਦੇ ਜਿਹੜੇ ਹਾਲਾਤ ਨੇ ਉਹ ਬਹੁਤ ਜ਼ਿਆਦਾ ਮਤਲਬ ਕਿ ਵਿਗੜਦੇ ਜਾ ਰਹੇ ਸੀ। ਅਤੇ ਅਰੋੜਾ ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਮਾਣਯੋਗ ਹਰੀ ਹਰੀਚੰਦ advocate Haryana Punjab and Haryana high court, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਆਪਾਂ ਇਹਦੀ ਜਿਹੜੀ ਕਾਰਜ ਪ੍ਰਣਾਲੀ ਆ ਉਹ ਸ਼ੁਰੂ ਕਰੀਏ, ਇਸ ਨੂੰ ਆਪਾਂ ਸ਼ੁਰੂ ਕਰੀਏ। ਅਤੇ ਅਰੋੜਾ ਅਰੋੜਾ ਸਾਹਿਬ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ। ਅਸੀਂ ਮਤਲਬ ਕਿ ਪੰਜਾਬ ਸਰਕਾਰ ਨਾਲ ਵੀ ਸਾਡਾ ਟਾਈ ਅਪ ਰਿਹਾ ਅਤੇ ਪੰਜਾਬ ਸਰਕਾਰ ਦੇ ਜਿਹੜਾ ਸ ਸੰਧਵਾਂ ਸਾਹਿਬ ਹੈ, ਸੰਧਵਾਂ ਸਾਹਿਬ ਨੇ ਸਾਨੂੰ ਉਹਨਾਂ ਵੱਲੋਂ ਵੀ ਸਾਨੂੰ ਸਪੋਰਟ ਮਿਲੀ ਹੈ, ਉਹਨਾਂ ਦੇ ਵਕੀਲ ਵੱਲੋਂ, ਅਤੇ ਨਾਲ ਐਸ ਜੀ ਪੀ ਸੀ ਨਾਲ ਵੀ ਸਾਡਾ ਟਾਈ ਅਪ ਰਿਹਾ ਅਤੇ ਨਾਲ ਅਰੋੜਾ ਅਰੋੜਾ ਸਾਹਿਬ ਨਾਲ। ਅਤੇ ਇਹਦੇ ਵਿੱਚ ਅਰੋੜਾ ਸਾਹਿਬ ਦੀ ਸਭ ਤੋਂ ਵੱਡੀ ਇਹ ਭੂਮਿਕਾ ਹੈਗੀ ਹੈ ਉਸ ਕੇਸ ਨੂੰ ਨਿਬੇੜਨ ਦੇ ਵਿੱਚ। ਅਸੀਂ ਇਸ ਕਰਕੇ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਇਹਨਾਂ ਦਾ ਸਨਮਾਨ ਵੀ ਕਰ ਰਹੀ ਹੈ ਅਤੇ ਹਮੇਸ਼ਾ ਸਨਮਾਨ ਕਰਦੀ ਰਹੇਗੀ। ਅਤੇ ਦੇਸ਼ ਵਿਦੇਸ਼ ਦੀ ਸਿੱਖ ਸੰਗਤ 'ਤੇ ਵੀ ਅੱਜ ਇਹਨਾਂ ਨੇ ਮੋਹ ਲਿਆ ਹੈ, ਉਹਨਾਂ ਨੂੰ ਬਹੁਤ ਕੌਲਾਂ ਆਈਆਂ ਸਾਨੂੰ। ਅਤੇ ਸਾਡਾ, ਮੈਂ ਤੁਹਾਨੂੰ ਫਾਊਂਡੇਸ਼ਨ ਬਾਰੇ ਦੱਸ ਦੇਵਾਂ, ਸਾਡੇ ਇੱਕ ਦੀਵਾਨ ਟੋਡਰ ਮੱਲ ਜਿਹੜੀ ਵਿਰਾਸਤੀ ਫਾਊਂਡੇਸ਼ਨ ਪੰਜਾਬ ਹੈ, ਇੱਕ ਗੈਰ ਮੁਨਾਫਾ ਚੈਰਿਟੀ ਹੈ। ਇਹ ਸਿਰਫ ਅਸੀਂ ਨਾ ਕਿਸੇ ਵਿਦੇਸ਼ੋਂ ਫੰਡ ਇਕੱਠਾ ਕਰਨਾ, ਨਾ ਅਸੀਂ ਇੰਡੀਆ ਤੋਂ ਕਿਸੇ ਤੋਂ ਕੋਈ ਫੰਡ ਇਕੱਠਾ ਕਰਨਾ। ਸਾਡੇ ਆਪਦੇ ਪਰਿਵਾਰ, ਅਸੀਂ ਅਸਮਰੱਥ ਹੈ, ਸਮਰੱਥ ਹੈਗੇ ਹਾਂ ਅਸੀਂ ਕਿ ਅਸੀਂ ਆਪਣੇ ਪਰਿਵਾਰਾਂ ਵੱਲੋਂ ਚਾਰ ਚਾਰ ਪੰਜ ਪੰਜ ਕਰੋੜ ਰੁਪਈਆ ਜਿੰਨਾ ਵੀ ਹਵੇਲੀ 'ਤੇ ਲੱਗੂਗਾ ਉਹ ਅਸੀਂ ਖੁਦ ਪਰਿਵਾਰ ਸਾਡੇ ਲਾਉਣਗੇ।
ਸਮਰੱਥਾ।
ਕਈ ਪਰਿਵਾਰ ਸਾਡੇ ਕੋਲ ਐਸੇ ਹੈ ਵੀ ਉਹ ਇਕੱਲੇ ਹੀ ਸੇਵਾ ਕਰਨੀ ਚਾਹੁੰਦੇ ਆ ਇਹਦੀ, ਜਿੰਨਾ ਵੀ ਪੈਸਾ ਲੱਗੇਗਾ। ਇਹਦੇ ਵਿੱਚ ਸਾਨੂੰ ਜਿਹੜੇ ਸਾਡੀ ਫਾਊਂਡੇਸ਼ਨ ਦੀ ਅਗਵਾਈ ਕਰ ਰਿਹਾ ਉਹ ਬਹੁਤ ਮਾਣਯੋਗ ਸ਼ਖਸੀਅਤ ਸਰਦਾਰ ਗਿਆਨ ਸਿੰਘ ਜੀ ਸੰਧੂ, ਜਿਹੜੇ ਉੱਘੇ ਵਿਦਵਾਨ ਵੀ ਨੇ, ਲੇਖਕ ਵੀ ਨੇ, ਅਤੇ ਉਹਨਾਂ ਦੀ ਬੇਟੀ ਕੈਨੇਡਾ ਦੇ ਵਿੱਚ ਸੁਪਰੀਮ ਕੋਰਟ ਦੀ ਜੱਜ ਵੀ ਹੈ।
ਅਤੇ ਉਸ ਹਸਤੀ ਵੱਲੋਂ ਵੀ ਸਾਨੂੰ ਬਹੁਤ ਸਪੋਰਟ ਮਿਲੀ, ਸਾਨੂੰ ਉਹਨੇ ਗਾਈਡ ਕੀਤਾ ਅਤੇ ਸਾਡੇ ਕੋਲੇ ਉਹ ਆਉਣ ਜਾਣ ਵਾਲੇ, ਸਾਡੇ ਘਰ ਠਹਿਰਨ ਵਾਲੇ ਸੱਜਣ ਨੇ ਉਹ, ਅਤੇ ਸਾਨੂੰ ਸਾਰੇ ਜਵਾਨਾਂ ਨੂੰ ਇਕੱਠਾ ਕੀਤਾ ਉਹਨਾਂ ਨੇ ਵੀ ਆਪਾਂ ਆਹ ਕਾਰਜ ਜ਼ਰੂਰ ਕਰਨਾ। ਅਸੀਂ ਸਿਰਫ ਤੁਹਾਨੂੰ ਮੈਂ ਦੱਸ ਦੇਵਾਂ ਵੀ ਹਵੇਲੀ ਦਾ ਕਾਰਜ ਸਾਥੋਂ ਧੀਮਾ ਚੱਲਿਆ, ਕਿਉਂਕਿ ਧੀਮਾ ਇਸ ਕਰਕੇ ਚੱਲਿਆ ਵੀ ਪਟੀਸ਼ਨ ਕਰਕੇ। ਅਸੀਂ ਉਹਦੇ ਨਾਲ ਨਾਲ ਅਸੀਂ ਹੋਰ ਬਹੁਤ ਵੱਡੇ ਕਾਰਜ ਕੀਤੇ, ਮਹਾਰਾਜ ਨੇ ਸਾਥੋਂ ਆਪ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੇ ਕਰਵਾਏ ਉਹ ਕਾਰਜ, ਜਿਹੜੇ ਦੋਵੇਂ ਆਪਣੇ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਹੈ, ਗੁਰਦੁਆਰਾ ਜੋਤੀ ਸਰੂਪ ਹੈ, ਇਹਦੇ ਵਿੱਚ ਅਸੀਂ ਸੋਲਰ ਸਿਸਟਮ ਲਗਾਏ ਦੋਵਾਂ ਦੇ ਵਿੱਚ। ਇਹਨਾਂ ਨੂੰ ਪੰਜਾਬ ਰਾਜ ਬਿਜਲੀ ਬੋਰਡ ਦੇ ਬਿੱਲ ਤੋਂ ਬਿਲਕੁਲ ਰਹਿਤ ਕਰਤਾ। ਬਹੁਤ ਵੱਡੇ ਦੋ ਢਾਈ ਕਰੋੜ ਰੁਪਏ ਦਾ ਇਹ ਪ੍ਰੋਜੈਕਟ ਸੀ। ਫਿਰ ਅਸੀਂ ਇੱਕ ਪ੍ਰੋਜੈਕਟ ਤਰਨ ਤਾਰਨ ਸਾਹਿਬ ਦੀ ਧਰਤੀ 'ਤੇ ਲਾਇਆ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ 'ਤੇ, ਉਹ ਵੀ ਅਸੀਂ ਪੰਜਾਬ ਰਾਜ ਬਿਜਲੀ ਬੋਰਡ ਰਹਿਤ ਉਹਨੇ ਬਿੱਲ ਤੋਂ ਰਹਿਤ ਕਰਤਾ, ਆਤਮ ਨਿਰਭਰ ਮਤਲਬ ਕਿ ਉਹ ਹੋ ਚੁੱਕਿਆ। ਅਤੇ ਹੁਣ ਚੌ ਚੌਥਾ ਅਸੀਂ ਸੋਲਰ ਪਲਾਂਟ ਹੈ ਜਿਹੜਾ ਘੱਟੋ ਘੱਟ ਇੱਕ ਕਰੋੜ ਦੀ ਲਾਗਤ ਤੋਂ ਉੱਪਰ ਹੋ ਰਿਹਾ, ਉਹ ਮਸਤੂਆਣਾ ਸਾਹਿਬ ਸੰਤ ਆਤਰ ਸਿੰਘ ਦੀ ਜਿਹੜੀ ਮਹਾਨ ਧਰਤੀ ਹੈ, ਅਸੀਂ ਉੱਥੇ ਉਹ ਅਗਲਾ ਜਿਹੜਾ ਸੋਲਰ ਆ ਉਹ ਲਾਉਣ ਲੱਗੇ ਹਾਂ। ਉਹਦਾ ਲਗਭਗ ਇਕੱਤੀ ਜਨਵਰੀ ਨੂੰ ਉਹਦਾ ਉਦਘਾਟਨ, ਉਹਦੀ ਸ਼ੁਰੂਆਤ ਹੋ ਜਾਏਗੀ। ਅਤੇ ਬਾਕੀ ਅਸੀਂ ਨਾਲ ਨਾਲ ਵਾਤਾਵਰਨ ਦੇ ਵੀ ਪ੍ਰੇਮੀ ਹੈਗੇ ਹਾਂ। ਵਾਤਾਵਰਨ ਦੇ ਵਿੱਚ ਅਸੀਂ ਜਿਹੜੇ ਪਹਿਲਾਂ ਵਾਲੇ ਬੋਹੜ ਹੈਗੇ ਆ, ਜਿਵੇਂ ਜਿਹੜੇ ਪੁਰਾਣੇ ਦੋ ਦੋ ਸਾਲ ਪੁਰਾਣੇ, ਤਿੰਨ ਤਿੰਨ ਸਾਲ ਪੁਰਾਣੇ ਬੋਹੜ, ਉਹਨਾਂ ਨੂੰ ਅਸੀਂ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਨੂੰ ਵੀ ਅਸੀਂ ਉਹਨਾਂ ਦੇ ਥੱਲੇ ਜਿਵੇਂ ਚੌਂਤਰਾ ਬਣਾਉਣਾ, ਉਹਨਾਂ ਨੂੰ ਹੋਰ ਪਾਣੀ ਦਾ ਉਹਦੇ ਉਹਨਾਂ ਲਈ ਪ੍ਰਬੰਧ ਕਰਨਾ ਅਤੇ ਉਹਨਾਂ ਉਹਨਾਂ ਦੇ ਵਿੱਚ ਜਿਹੜੀ ਜਾਨਵਰ ਉੱਤੇ ਰਹਿੰਦੇ ਹੈਗੇ ਆ, ਉਹਨਾਂ ਉਹਨਾਂ ਦਾ ਮਾਨ ਸਨਮਾਨ, ਉਹ ਬੋਹੜ ਉਸ ਤਰ੍ਹਾਂ ਕਾਇਮ ਰੱਖਣਾ, ਉਹ ਚੀਜ਼ਾਂ ਅਸੀਂ ਸਾਰੀਆਂ ਧਿਆਨ ਹਿੱਤ ਕਰਕੇ ਅਸੀਂ ਬੋਹੜਾਂ ਦੀ ਵੀ ਸੇਵਾ ਕੀਤੀ। ਅਤੇ ਦੀਵਾਨ ਟੋਡਰ ਮੱਲ ਫਾਊਂਡੇਸ਼ਨ ਨੇ ਪਿਛਲੇ ਸਮੇਂ ਇੱਕ ਜਿਹੜੀ ਨਵਾਬ ਮੁਹੰਮਦ ਮਲੇਰਕੋਟਲਾ ਸ਼ੇਰ ਖਾਂ ਦੀ ਆਖਰੀ ਵੰਸ਼ ਦੇ ਵਿੱਚੋਂ ਬੇਗਮ ਸਨ ਅਤੇ ਉਲ ਨਿਸ਼ਾ, ਉਹ ਹੁਣ ਅੱਜ ਕੱਲ੍ਹ ਦੁਨੀਆ 'ਤੇ ਨਹੀਂ ਰਹੇ, ਪਰ ਸਾਨੂੰ ਇਹ ਚੀਜ਼ ਦਾ ਬੜਾ ਸੁਭਾਗ ਪ੍ਰਾਪਤ ਹੋਇਆ ਵੀ ਅਸੀਂ ਉਹਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਲਿਆ ਕੇ ਜਿਹੜਾ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਤੀ ਸਾਹਿਬਜ਼ਾਦਿਆਂ ਲਈ, ਤਾਂ ਉਹ ਜਿਹੜਾ ਉਹਨੂੰ ਉਹਨਾਂ ਨੂੰ ਅਸੀਂ ਸਨਮਾਨ ਕੀਤਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਲਿਆ ਕੇ। ਉਹਨਾਂ ਦੀ ਅੱਠਵੀਂ ਪੀੜ੍ਹੀ ਸੀ, ਆਖਰੀ ਪੀੜ੍ਹੀ ਸੀ, ਉਸ ਤੋਂ ਬਾਅਦ ਉਹਨਾਂ ਦੇ ਕੋਈ ਬੱਚਾ ਨਹੀਂ ਸੀ। ਪੰਥ ਨੇ ਇਸ ਤੋਂ ਪਹਿਲਾਂ ਸੱਤ ਪੀੜ੍ਹੀਆਂ ਉਹਨੂੰ ਕੋਈ ਸਨਮਾਨ ਨਹੀਂ ਦੇ ਸਕਿਆ ਅਤੇ ਉਹ ਵੀ ਸਾਡੀ ਫਾਊਂਡੇਸ਼ਨ ਦੇ ਹਿੱਸੇ ਆਇਆ। ਅਤੇ ਦੂਸਰਾ ਅਸੀਂ ਜਿਵੇਂ ਕਿ ਮਹਾਰਾਜਾ ਰਿਪੁਦਮਨ ਸਿੰਘ ਜਿਹੜੇ ਜੈਤੋ ਨਾਭਾ ਨੇ, ਜੈਤੋ ਦਾ ਮੋਰਚਾ ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਜਾਣਦੇ ਹੋਵੋਗੇ ਕਿ ਉਹਨਾਂ ਦੀ ਬਹੁਤ ਵੱਡੀ ਭੂਮਿਕਾ ਜੈਤੋ ਦੇ ਮੋਰਚੇ ਦੇ ਵਿੱਚ ਅੰਗਰੇਜ਼ਾਂ ਦੇ ਰਾਜਕਾਲ ਦੇ ਵਿੱਚ, ਅਤੇ ਉਹਦਾ ਸੌ ਸਾਲਾ ਸ਼ਤਾਬਦੀ ਸ਼ਤਾਬਦੀ ਦਿਵਸ ਆ ਰਿਹਾ। ਉਹ ਸੌ ਸਾਲੇ ਨੂੰ ਵੀ ਅਸੀਂ ਬਹੁਤ ਵੱਡੇ ਪੱਧਰ 'ਤੇ, ਪੂਰੇ ਸੰਸਾਰ ਪੱਧਰ 'ਤੇ ਪੀ ਪੀ ਐਸ ਨਾਭਾ, ਮਹਾਰਾਣੀ ਨਾਭਾ ਨਾਲ ਰਲ ਕੇ, ਨਾਭਾ ਪਰਿਵਾਰ ਨਾਲ ਰਲ ਕੇ ਉਹ ਵੀ ਅਸੀਂ ਮਨਾ ਰਹੇ ਹਾਂ। ਅਤੇ ਇੱਕ ਹੋਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸੌ ਸਾਲ ਤੋਂ ਮਹਾਰਾਜਾ ਰਿਪੂਦਮਨ ਸਿੰਘ ਨਾਭਾ ਦੀ ਤਸਵੀਰ ਹੈ ਜਿਹੜੀ ਉਹ ਕੇਂਦਰੀ ਅਜਾਇਬ ਘਰ ਵਿੱਚ ਨਹੀਂ ਲੱਗੀ ਸੀ। ਉਹ ਵੀ ਅਸੀਂ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਇਹਨਾਂ ਨੇ ਉਹ ਤਸਵੀਰ ਵੀ ਹੈ ਜਿਹੜੀ ਉਹ ਉਹ ਲਗਵਾਈ ਹੈ। ਅਤੇ ਇਸ ਤਰ੍ਹਾਂ ਦੀਆਂ ਸੇਵਾਵਾਂ ਅਸੀਂ ਜਿਵੇਂ ਕਿ ਕਿਸੇ ਬਜ਼ੁਰਗ ਦੇ ਕੋਈ ਅਤੀ ਗਰੀਬ ਹੈਗਾ, ਅਸੀਂ ਉਹਨੂੰ ਘਰ ਬਣਾ ਕੇ ਵੀ ਦਿੰਦੇ ਹਾਂ। ਅਤੇ ਦੂਸਰਾ, ਜੇ ਕੋਈ ਲੋੜਵੰਦ I S I P S ਕਰਨ ਦੇ ਯੋਗ ਵਿਦਿਆਰਥੀ ਹੈ, ਆਰਥਿਕ ਪੱਖ ਤੋਂ ਕਮਜ਼ੋਰ ਹੈ, ਪੜ੍ਹਨਾ ਚਾਹੁੰਦਾ ਹੈ, ਉਹਦੇ ਲਈ ਅਸੀਂ ਫੀਸ ਦਾ ਪ੍ਰਬੰਧ ਵੀ ਕਰਦੇ ਹਾਂ। ਇਸ ਤਰ੍ਹਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਸਾਨੂੰ ਗੁਰੂ ਮਹਾਰਾਜ ਨੇ ਆਪ ਬਖਸ਼ੀਆਂ ਨੇ ਅਤੇ ਅਸੀਂ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ। ਨਾਲ ਹੁਣ ਸਾਨੂੰ ਅਰੋੜਾ ਸਾਹਿਬ ਵਰਗੇ ਸਾਥੀ ਮਿਲੇ ਹੈ ਅਤੇ ਸਾਡੇ ਬਜ਼ੁਰਗ ਨੇ, ਅਸੀਂ ਤਾਂ ਬਹੁਤ ਛੋਟੇ ਹੈਗੇ ਹਾਂ, ਅਤੇ ਇਹ ਇਹਨਾਂ ਨੂੰ ਅਸੀਂ ਬੇਨਤੀ ਕੀਤੀ ਹੈ ਵੀ ਸਾਡੀ ਫਾਊਂਡੇਸ਼ਨ ਦੀ ਅਗਵਾਈ ਤੁਸੀਂ ਕਰਨੀ ਹੈ, ਅਸੀਂ ਤੁਹਾਡੇ ਬੱਚੇ ਹਾਂ। ਅਤੇ ਹੁਣ ਜਿਹੜਾ ਮਤਲਬ ਕਿ ਆਪਾਂ ਹਵੇਲੀ ਨੂੰ ਪ੍ਰੀਜ਼ਰਵ ਕਰਨ ਚੱਲੇ ਹਾਂ, ਉਹ ਸਾਰੀ ਇਹ ਅਰੋੜਾ ਸਾਹਿਬ ਦੀ ਦੇਖ ਰੇਖ ਹੇਠ ਦੇ ਵਿੱਚ ਹੋਊਗੀ। ਚਾਹੇ ਪੈਸਾ ਅਸੀਂ ਲਾਉਣਾ ਹੈਗਾ, ਪਰ ਅਰੋੜਾ ਸਾਹਿਬ ਦੇ ਹਿਸਾਬ ਦੇ ਨਾਲ ਹੀ ਅਸੀਂ ਵਧੀਆ ਏਜੰਸੀਆਂ ਨੂੰ ਹਾਇਰ ਕਰ ਰਹੇ ਹਾਂ। ਸਾਡੀ ਗੱਲ ਚੱਲ ਰਹੀ ਹੈ। ਫਿਰ ਜਿੱਦਾਂ ਉਹ ਏਜੰਸੀ ਇੰਨੇ ਪਹਿਲੀ ਮੀਟਿੰਗ ਹੈ ਜਿਹੜੀ, ਉਹਦੇ ਵਿੱਚ ਅਰੋੜਾ ਸਾਹਿਬ ਸ਼ਾਮਲ ਹੋਣਗੇ, ਇਹ ਦਿਸ਼ਾ ਨਿਰਦੇਸ਼ ਕਰਨਗੇ, ਅਸੀਂ ਉਸੇ ਤਰ੍ਹਾਂ ਜਿਹੜਾ ਉਹਦਾ ਕਾਰਜ ਆ ਉਹ ਕਰਾਂਗੇ। ਅਸੀਂ ਇਸ ਕੇਸ ਦੇ ਵਿੱਚ ਬੜੀ ਲੰਮੀ ਲੜਾਈ ਲੜੀ, ਚਾਹੇ ਇਹ ਇਹਦੇ ਵਿੱਚ ਅਸੀਂ ਪਾਰਟੀ ਨਹੀਂ ਸੀ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਐਸ ਜੀ ਪੀ ਸੀ ਅਤੇ ਅਰੋੜਾ ਸਾਹਿਬ ਵੀ ਇਹਦੇ ਵਿੱਚ ਪਾਰਟੀ ਜਾਂ ਪੰਜਾਬ ਸਰਕਾਰ ਇਹਦੇ ਵਿੱਚ ਪਾਰਟੀ ਸੀ। ਅਸੀਂ ਜੀ ਅਸੀਂ ਤਾਂ ਚੌਥੀ ਧਿਰ ਆ ਗਏ ਹਾਂ, ਦੀਵਾਨ ਟੋਡਰ ਮੱਲ ਫਾਊਂਡੇਸ਼ਨ। ਅਸੀਂ ਸਾਨੂੰ ਨਹੀਂ ਪਤਾ ਸੀ ਵੀ ਇਹਦਾ ਕੋਰਟ ਕੇਸ ਚੱਲ ਰਿਹਾ ਜਦੋਂ ਅਸੀਂ ਸੇਵਾ ਲੈਤੀ ਹੈ, ਅਤੇ ਸਾਨੂੰ ਬਾਅਦ 'ਚ ਪਤਾ ਲੱਗਿਆ। ਫਿਰ ਅਸੀਂ ਅਰੋੜਾ ਸਾਹਿਬ ਨਾਲ ਬੇਨਤੀਆਂ ਕੀਤੀਆਂ, ਅਰੋੜਾ ਸਾਹਿਬ ਨੂੰ, ਇਹਨਾਂ ਨੂੰ ਅਸੀਂ ਵਾਰ-ਵਾਰ ਮਿਲਦੇ ਰਹੇ ਅਤੇ ਫਿਰ ਅਸੀਂ ਪੰਜਾਬ ਸਰਕਾਰ ਨੂੰ ਵੀ ਮਿਲਦੇ ਰਹੇ ਅਤੇ ਸੀ ਐਮ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਨੂੰ ਵੀ ਉਹਨਾਂ ਦੇ ਦਰਬਾਰ ਦੇ ਵਿੱਚ ਬਹੁਤ ਵਾਰਾਂ ਜਾ ਕੇ ਇਹ ਜਿਹੜੀ ਹੈ ਇਹ ਮੁੱਦਾ ਉਠਾਇਆ ਅਤੇ ਉਦੋਂ ਬਾਅਦ ਉਹਨਾਂ ਨੇ ਕੁਲਤਾਰ ਸਿੰਘ ਸੰਧਵਾਂ ਦੀ ਡਿਊਟੀ ਲਾਈ, ਜਿਹੜੇ ਸਪੀਕਰ ਪੰਜਾਬ ਨੇ, ਅਤੇ ਕੁਲਤਾਰ ਸਿੰਘ ਸੰਧਵਾਂ ਇੱਕ ਬਹੁਤ ਵਧੀਆ ਗੁਰਮੁਖ ਸੱਜਣ ਨੇ, ਉਹਨਾਂ ਨੇ ਸਾਨੂੰ ਦਿਨ ਰਾਤ ਸਾਡੀ ਸਪੋਰਟ ਕੀਤੀ ਹੈ ਇਸ ਵਿਸ਼ੇ 'ਤੇ। ਨਾਲ ਮਨਿੰਦਰ ਸਿੰਘ ਜੀ ਅਤੇ ਨਾਲ ਉਹਨਾਂ ਦੇ ਇੱਕ ਸਾਨੂੰ ਐਡੀਸ਼ਨਲ ਐਡਵੋਕੇਟ ਜਨਰਲ ਸੁਮਨਦੀਪ ਵਾਲੀਆ ਅਤੇ ਹੋਰ ਬਹੁਤ ਸਾਰੇ ਸੱਜਣ ਨੇ ਵੀ ਜਿਨ੍ਹਾਂ ਨੇ ਸਾਨੂੰ ਅਤੀ ਸਪੋਰਟ ਕੀਤੀ ਹੈ, ਜਿਵੇਂ ਪੁਰਾਤਨ ਵਿਭਾਗ ਦੇ ਸ੍ਰੀ ਪ੍ਰੇਮ ਚੰਦ ਜੀ, ਡਾਇਰੈਕਟਰ ਸਾਹਿਬ, ਸੈਕਟਰੀ ਸਾਹਿਬ। ਅਸੀਂ ਮਤਲਬ ਕਿ ਜੇ ਇਹ ਲਿਸਟ ਬਹੁਤ ਵੱਡੀ ਹੈ, ਉਹ ਪਰਮਾਤਮਾ ਉਹਨਾਂ ਦੀ ਹਾਜ਼ਰੀ ਉਹ ਆਪ ਲ- ਉਹ ਆਪ ਲਾਉਣ ਵਾਲਾ ਹੈਗਾ। ਅਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ, ਅਸੀਂ ਇਹੀ ਅਰਦਾਸ ਕਰਦੇ ਹਾਂ ਫਾਊਂਡੇਸ਼ਨ ਵੱਲੋਂ, ਜਿਨ੍ਹਾਂ ਨੇ ਸਾਨੂੰ ਸਹਿ ਸਹਿਯੋਗ ਦਿੱਤਾ ਹੈਗਾ, ਵੀ ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਅਸੀਂ ਬਿਲਕੁਲ ਨਿਸ਼ਕਾਮ ਸੇਵਾ ਕਰਨੀ ਹੈਗੀ ਹੈ। ਸਾਡਾ ਅਸੀਂ ਉਹ ਉਹਦੀ ਜਦੋਂ ਸੇਵਾ ਸੰਭਾਲ ਹੋ ਗਈ ਹੈ, ਉਹਨੂੰ ਅਸੀਂ ਐਸ ਜੀ ਪੀ ਸੀ ਨੂੰ ਸ਼ਰਤਾਂ ਤਹਿਤ ਸੌਂਪ ਜਾਣਾ। ਜਿਵੇਂ ਵਕੀਲ ਸਾਹਿਬ ਸਾਨੂੰ ਕਹਿਣਗੇ ਵੀ ਆਪਾਂ ਇਹਨਾਂ ਨੂੰ ਸੌਂਪਣਾ ਕਿਵੇਂ ਹੈ, ਜਦੋਂ ਉਹਦਾ ਕੰਮ ਹੋ ਗਿਆ, ਉਹ ਸੌਂਪਣ ਤੋਂ ਪਹਿਲਾਂ ਅਸੀਂ ਇੱਕ ਬ ਇੱਕ ਡਿਟੇਲ ਬਣਾਵਾਂਗੇ, ਉਹ ਅਰੋੜਾ ਸਾਹਿਬ ਉਹਨਾਂ ਨੂੰ ਦੇਣਗੇ ਅਸੀਂ ਲਿਖਤੀ ਰੂਪ ਦੇ ਵਿੱਚ ਵੀ ਉੱਥੇ ਬਕਾਇਦਾ ਬੰਦੇ ਰੱਖੇ ਜਾਣ। ਹੁਣ ਅਸੀਂ ਜੇ ਉੱਥੇ ਦਸ ਵੀਹ ਕਰੋੜ ਰੁਪਈਆ ਖਰਚ ਕਰਿਆ, ਜੇ ਉੱਥੇ ਕੋਈ ਉਹਨਾਂ ਨੇ ਉਹਦਾ ਕੋਈ ਬੰਦੇ ਹੀ ਨਾ ਰੱਖਿਆ ਜਾਂ ਉਹਨੂੰ ਕੋਈ ਸੰਭਾਲੇ ਨਾ, ਤਾਂ ਉਹਦਾ ਕੋਈ ਫਾਇਦਾ ਨਹੀਂ ਹੋਣਾ। ਉਹ ਚੀਜ਼ਾਂ ਅਸੀਂ ਸ਼ਰਤਾਂ ਤਹਿਤ ਐਸ ਜੀ ਪੀ ਸੀ ਨੂੰ ਉਹ ਕਰਾਂਗੇ। ਪਰ ਜੋ ਸਾਨੂੰ ਸੇਵਾ ਦਿੱਤੀ ਹੈ ਹੈਗੀ ਹੈ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਨੂੰਨ ਮੁਤਾਬਕ ਇੱਕ ਮਤੇ ਰਾਹੀਂ ਸਾਨੂੰ ਸੇਵਾ ਮਿਲੀ ਹੈ। ਅਤੇ ਅਸੀਂ ਨਿਸ਼ਕਾਮ ਤੌਰ 'ਤੇ ਅਸੀਂ ਕਿਸੇ ਵੀ ਸੰਪਰਦਾਇ ਦੇ, ਕਿਸੇ ਪਾਰਟੀ ਦੇ ਅਤੇ ਕਿਸੇ ਵੀ ਇਹ ਕਿਸੇ ਧਿਰ ਦੇ ਆਦਮੀ ਨਹੀਂ, ਅਸੀਂ ਇੱਕ ਆਮ ਸੱਜਣ ਹੈ। ਸਾਡੇ ਆਪਦੇ ਪਰਿਵਾਰ ਹੈ ਜਿਹੜੇ ਉਹ ਸੇਵਾ ਕਰਨ ਦੇ ਸਮਰੱਥ ਪਰਿਵਾਰ ਨੇ। ਅਤੇ ਗੁਰੂ ਮਹਾਰਾਜ ਨੂੰ ਅਸੀਂ ਬੇਨਤੀ ਕਰਾਂਗੇ ਵੀ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਵੀ ਸਾਥੋਂ ਸੇਵਾ ਜਿਹੜੀ ਉਹ ਆਪ ਲੈ ਰਹੇ ਨੇ, ਸਾਨੂੰ ਖੁਸ਼ੀ ਹੈ। ਅਤੇ ਅਸੀਂ ਇਹਨੂੰ ਬਹੁਤ ਜਲਦੀ ਮੁਕੰਮਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਵੀ ਜਿੰਨੀ ਛੇਤੀ ਇਹ ਮੁਕੰਮਲ ਹੋ ਸਕੇ, ਉਨੀ ਛੇਤੀ ਅਸੀਂ ਸਿੱਖ ਸੰਗਤ ਨੂੰ ਉਹ ਮਤਲਬ ਕਿ ਉਹ ਸਮਰਪਿਤ ਕਰ ਦਾਂਗੇ। ਦੂਸਰਾ, ਉਹਦੇ ਵਿੱਚ ਕੀ ਕੀ ਹੋਣ ਵਾਲਾ ਹੈ, ਉਹ ਸਾਰਾ ਸਾਨੂੰ ਜਿਹੜਾ ਹੈਰੀਟੇਜ ਦੀ ਟੀਮ ਹੈ ਜਿਹੜੀ ਅਰੋੜਾ ਸਾਹਿਬ ਦੇ ਨਾਲ ਰਲ ਕੇ ਜਿਹੜੀ ਸਾਨੂੰ ਦਿਸ਼ਾ ਨਿਰਦੇਸ਼ ਉਹਦੇ ਨਿਯਮਾਂ ਮੁਤਾਬਕ ਹੋਏਗਾ। ਜਿਸ ਤਰ੍ਹਾਂ ਹੈਰੀਟੇਜ ਦਾ ਮਤਲਬ ਕਿ ਨਿਯਮ ਹੁੰਦੇ ਆ, ਅਸੀਂ ਉਹ ਨਿਯਮਾਂ ਤਹਿਤ ਜੋ ਵੀ ਕੁਛ ਕਰ ਸਕਦੇ ਹੋਈਏ ਜਿੰਨਾ, ਉਹ ਸਾਰਾ ਕੁਛ ਅਸੀਂ ਏ ਤੋਂ ਜ਼ੈਡ ਕਰਾਂਗੇ। ਸਾਰਾ ਕੁਝ ਨਿਯਮਾਂ ਤਹਿਤ ਹੋਏਗਾ ਅਤੇ ਉਸਨੂੰ ਉਸ ਤਰ੍ਹਾਂ ਦੀ ਪੁਰਾਣੀ ਦਿੱਖ ਦਿੱਤੀ ਜਾਏਗੀ। ਜੇ ਕੋਈ ਵੀ ਸੱਜਣ ਉਸਨੂੰ ਇਹ ਆ ਕੇ ਨਹੀਂ ਕਹਿ ਸਕੇਗਾ ਵੀ ਇਹ ਹਵੇਲੀ ਹੁਣ ਦੁਬਾਰਾ ਇਹਦੀ ਕਿਸੇ ਕੰਧ ਦੀ ਉਸਾਰੀ ਹੋਈ ਹੈ। ਮੰਨ ਲਓ ਉਹਦੀਆਂ ਸੱਤਾਂ ਡਿੱਗੀਆਂ ਨੇ, ਉਹ ਸੱਤਾਂ ਵੀ ਤੁਹਾਨੂੰ ਉਸ ਤਰ੍ਹਾਂ ਹੀ ਮਿਲਣਗੀਆਂ ਜਿਵੇਂ ਅੱਜ ਤੋਂ ਦੋ ਸੌ ਸਾਲ ਪਹਿਲਾਂ ਉਹਦੀਆਂ ਸੱਤਾਂ ਹੈਗੀਆਂ ਨੇ। ਸਾਰਾ ਉਹੀ ਮਟੀਰੀ ਮਟੀਰੀਅਲ ਵਾਲਾ ਹੋਏਗਾ ਅਤੇ ਉਹੀ ਪੁਰਾਤਨ ਸਾਰਾ ਸਾਜੋ ਸਮਾਨ ਹੋਏਗਾ ਅਤੇ ਉਹਨੂੰ ਉਹਨੂੰ ਟੂਰਿਸਟ ਬਣਾਇਆ ਜਾਏਗਾ ਬਹੁਤ ਵਧੀਆ। ਅਤੇ ਕੋਸ਼ਿਸ਼ ਅਸੀਂ ਇੱਕ ਹੋਰ ਵੀ ਕਰ ਰਹੇ ਹਾਂ ਵੀ ਇੱਕ ਬਹੁਤ ਉਹਦੇ ਵਿੱਚ ਐਲ ਈ ਡੀ ਵਗੈਰਾ ਕਿਸੇ ਕਮਰੇ ਦੇ ਵਿੱਚ ਲਾ ਕੇ ਅਰੋੜਾ ਸਾਹਿਬ ਨਾਲ ਸਲਾਹ ਕਰਕੇ ਵੀ ਜਿਹੜੇ ਲੋਕ ਉੱਥੇ ਜਾਇਆ ਕਰਨਗੇ, ਉਹ ਉੱਥੋਂ ਉਹ ਬੱਚਿਆਂ ਨੂੰ ਕੁਰਸੀਆਂ 'ਤੇ ਦਸ ਮਿੰਟ ਬਿਠਾ ਕੇ ਵੀ ਉਹ ਜਿਵੇਂ ਜਲ੍ਹਿਆਂ ਵਾਲੇ ਬਾਗ ਦੇ ਵਿੱਚ ਸ਼ਾਇਦ ਤੁਸੀਂ ਦੇਖੀ ਹੋਣੀ ਹੈ, ਵੀ ਉਹ ਉਸ ਇਤਿਹਾਸ ਤੋਂ ਜਾਣੂ ਹੋਇਆ ਕਰਨਗੇ ਕਿ ਇਹ ਦੀਵਾਨ ਟੋਡਰ ਮੱਲ ਕੌਣ ਸੀ, ਸਾਡੇ ਪੁਰਖਿਆਂ ਨੇ ਕੀ ਕੀਤਾ ਹੈਗਾ। ਸਾਡੀਆਂ ਇਹ ਇਹ ਸਾਰੀਆਂ ਕੋਸ਼ਿਸ਼ਾਂ ਨੇ। ਤੁਸੀਂ ਸਾਰੇ ਪੱਤਰਕਾਰ ਸਾਰੇ ਭਰਾਵਾਂ ਨੇ ਸਾਨੂੰ ਸਪੋਰਟ ਕਰਨੀ ਹੈ ਕਿ ਤੁਹਾਡਾ ਵੀ ਉਹਦੇ ਵਿੱਚ ਬਹੁਤ ਵੱਡਾ ਸਹਿ ਸਹਿਯੋਗ ਹੈ, ਅੱਜ ਵੀ ਹੈ, ਕੱਲ੍ਹ ਨੂੰ ਵੀ ਹੈ, ਕਿਉਂਕਿ ਇੱਥੇ ਸੇਵਾ ਇਕੱਲੀ ਪੈਸੇ ਦੀ ਨਹੀਂ, ਸੇਵਾ ਹਾਅ ਦੇ ਨਾਅਰੇ ਦੀ ਵੀ ਇੱਥੇ ਸੇਵਾ ਹੈ। ਦੇਖੋ, ਮਲੇਰਕੋਟਲਾ ਨੇ ਸਿਰਫ ਹਾਅ ਦਾ ਨਾਅਰਾ ਮਾਰਿਆ ਸੀ। ਤੁਸੀਂ ਸਾਡੀ ਤਨ ਮਨ ਨਾਲ ਸਪੋਰਟ ਕਰਨੀ ਹੈ ਅਤੇ ਪੈਸੇ ਵੱਲੋਂ ਕੋਈ ਵੀ ਦਿੱਕਤ ਨਹੀਂ। ਪੈਸਾ ਅਸੀਂ ਆਪਣੇ ਆਪਣੇ ਪਰਿਵਾਰਾਂ ਵੱਲੋਂ ਮਤਲਬ ਕਿ ਨਾ ਕਿਸੇ ਤੋਂ ਅਸੀਂ ਮੰਗਣਾ ਹੈਗਾ। ਉਹ ਜਿਵੇਂ ਜਿਵੇਂ ਵੀ ਸਾਨੂੰ ਲੋੜ ਪੈਣੀ ਹੈ, ਉਸ ਤਰ੍ਹਾਂ ਪੈਸਾ ਸਾਡਾ ਲੱਗੀ ਜਾਏਗਾ। ਪਰ ਅਸੀਂ ਸੋਚਦੇ ਹਾਂ ਵੀ ਸਾਡਾ ਪੈਸਾ ਵਾਜਬ ਅਤੇ ਵਧੀਆ ਥਾਂ 'ਤੇ ਲੱਗ ਜੇ, ਵੀ ਜਿਹੜਾ ਕਿ ਆਉਣ ਵਾਲਾ ਜਿਹੜੀ ਜਿਹੜੀ ਆਪਣੀ ਭਵਿੱਖ ਦੀ ਪੀੜ੍ਹੀ ਆ, ਉਹਨੂੰ ਪਤਾ ਲੱਗੇ ਵੀ ਸਾਡੇ ਪੁਰਖਿਆਂ ਨੇ ਕੀ ਕੀਤਾ ਹੈਗਾ। ਜਿਹੜੀ ਸੰਸਾਰ ਦੀ ਸਭ ਤੋਂ ਮਹਿੰਗੀ ਧਰਤੀ ਖਰੀਦੀ ਹੈ ਦੀਵਾਨ ਟੋਡਰ ਮੱਲ ਜੀ ਨੇ, ਆਪਾਂ ਨੂੰ ਮਾਣ ਹੋਣਾ ਚਾਹੀਦਾ। ਉਸ ਦੀ ਜਗ੍ਹਾ ਦੀ ਆਪਾਂ ਨੂੰ ਸੇਵਾ ਮਿਲੀ ਹੈ। ਅਸੀਂ ਇਹ ਤੋਂ ਵੱਡੇ ਭਾਗ ਨਹੀਂ ਸਮਝਦੇ ਵੀ ਸਭ ਤੋਂ ਵੱਡੇ ਭਾਗ ਨੇ ਸਾਡੇ। ਅਤੇ ਨਾਲ ਦੀਵਾਨ ਟੋਡਰ ਮੱਲ ਜੀ ਦਾ ਜਿਸ ਤਰ੍ਹਾਂ ਦਾ ਉਹਦਾ ਜੀਵਨ ਸੀ, ਉਹ ਵੀ ਅਸੀਂ ਉੱਥੇ ਦਰਸਾਉਣ ਦੀ ਕੋਸ਼ਿਸ਼ ਕਰਾਂਗੇ ਇੱਕ ਡਾਕੂਮੈਂਟਰੀ ਦੇ ਵਿੱਚ। ਅਤੇ ਇਹੀ ਬੇਨਤੀਆਂ ਨੇ। ਮੈਂ ਸਾਰੇ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਕਿ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਦੇ ਸੱਦੇ 'ਤੇ ਸਾਰੇ ਤੁਸੀਂ ਆਏ ਹੋ, ਅਸੀਂ ਸ਼ੁਕਰਗੁਜ਼ਾਰ ਹਾਂ। ਅਤੇ
ਸਰ, ਤੁਸੀਂ ਤੁਸੀਂ ਜ਼ਿਕਰ ਕਰ ਰਹੇ ਹੋ ਜਿਹੜੀ ਵਿਰਾਸਤੀ ਲੁੱਕ ਹੈਗੀ ਹੈ, ਉਹਦੇ ਬਾਬਤ ਕੋਈ ਤੁਹਾਡੇ ਤੋਂ ਇਤਿਹਾਸਿਕ ਪਿਛੋਕੜ ਤੋਂ ਕੋਈ ਚੀਜ਼ਾਂ ਹੈਗੀਆਂ, ਤਸਵੀਰਾਂ ਹੈਗੀਆਂ, ਕਿਹਦੇ ਕਿਸ ਆਧਾਰ ਤੇ ਤੁਸੀਂ ਉਹ ਲੁੱਕ ਨੂੰ ਦੁਬਾਰਾ ਰਿਵਾਈਵ ਕਰੋਗੇ?
ਹਾਂ ਵੀਰ ਜੀ, ਇੱਕ ਮਿੰਟ, ਅਸੀਂ ਗੱਲ ਕੰਪਲੀਟ ਕਰ ਲਈਏ, ਆਪਣੇ ਅਰੋੜਾ ਸਾਹਿਬ ਵੀ ਮੁਖਾਤਬ ਹੋਣਗੇ, ਫਿਰ ਆਪਾਂ ਉਸ ਤੋਂ ਬਾਅਦ ਸਵਾਲ ਜਵਾਬ ਲੈ ਲਾਂਗੇ।
ਫਿਰ ਸਵਾਲ ਜਵਾਬ ਕਰ ਲਾਂਗੇ।
ਠੀਕ ਹੈ ਜੀ।
ਉਸ ਵੀ ਸਵਾਲ ਜਵਾਬ ਤੁਹਾਡੇ ਅਸੀਂ ਦੇਵਾਂਗੇ ਅਸੀਂ ਉਸ ਤੋਂ ਬਾਅਦ।
ਸਾਰੇ ਸਵਾਲਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਅਸੀਂ ਆਪਣੇ ਵੱਲੋਂ।
ਹੁਣ ਹੁਣ ਅਰੋੜਾ ਅਰੋੜਾ ਸਾਹਿਬ, ਸ੍ਰੀ ਹਰੀ ਹਰੀਚੰਦ ਜੀ ਅਰੋੜਾ, senior advocate, Punjab and Haryana high court, ਅਤੇ ਜਿਨ੍ਹਾਂ ਦਾ ਸਾਨੂੰ ਅਤੀ ਸਹਿ ਸਹਿਯੋਗ ਹੈ ਔਰ ਸਾਨੂੰ ਪੂਰੀ ਆਸ ਹੈ ਵੀ ਸਾਨੂੰ ਇਹ ਸਹਿਯੋਗ ਦਿੰਦੇ ਰਹਿਣਗੇ। ਜੋ ਅੱਜ ਅਸੀਂ ਇਹਨਾਂ ਦਾ ਸਨਮਾਨ ਚਿੰਨ੍ਹ ਬਣਾ ਕੇ ਲਿਆਂਦਾ, ਕਾਫੀ ਮਹਿੰਗਾ ਬਣਾ ਕੇ ਲਿਆਂਦਾ ਪਿੱਤਲ ਦੀ ਪਲੇਟ ਦਾ, ਉਹ ਇਸ ਕਰਕੇ ਵੀ ਇਹਨਾਂ ਦੇ ਇਹਨਾਂ ਦੇ ਪੁੱਤ ਪੋਤੇ ਵੀ ਯਾਦ ਰੱਖਣਗੇ ਵੀ ਅਰੋੜਾ ਸਾਹਿਬ ਨੇ ਉਹਨਾਂ ਦੇ ਵਿੱਚ ਉਹਦਾ ਬੜਾ ਵੱਡਾ ਜੋ ਯੋਗਦਾਨ ਰਿਹਾ ਉਹ ਹਵੇਲੀ ਦੇ ਵਿੱਚ। ਅਤੇ ਅਸੀਂ ਤਨ ਮਨ ਨਾਲ ਇਸ ਵਕੀਲ ਸਾਹਿਬ ਦੀ ਇਹਨਾਂ ਨੂੰ ਤਨ ਮਨ ਨਾਲ ਪ੍ਰਵਾਨ ਕੀਤਾ ਅਤੇ ਸਾਨੂੰ ਪੂਰੀ ਆਸ ਹੈ ਵੀ ਸਾਨੂੰ ਇਹਨਾਂ ਵੱਲੋਂ ਪੂਰਾ ਪੂਰਾ ਪਿਆਰ ਮਿਲੇਗਾ, ਮੁਹੱਬਤ ਮਿਲੇਗੀ। ਅਤੇ ਅਸੀਂ ਇਹਨੂੰ, ਵਕੀਲ ਸਾਹਿਬ ਨੇ ਇੱਕ ਇਸ ਦਰਦ 'ਤੇ ਇੱਕ ਕਵਿਤਾ ਵੀ ਲਿਖੀ ਹੈ, ਉਹ ਵੀ ਤੁਸੀਂ ਪੇਪਰ ਦੇ ਵਿੱਚ ਜ਼ਰੂਰ ਲਾ ਲਾ ਦੇਣੀ ਹੈ, ਜਿਹੜੀ ਹੁਣ ਨਿਬੜੀ ਹੈਗੀ ਹੈ। ਇੱਕ ਛੋਟੀ ਕਵਿਤਾ, ਬੜੇ ਸੋਹਣੇ ਵਿਚਾਰ ਆ ਇਹਨਾਂ ਦੇ ਪੰਜਾਬੀ ਦੇ ਵਿੱਚ, ਉਹ ਇਹਨਾਂ ਤੋਂ ਤੁਸੀਂ ਜ਼ਰੂਰ ਲੈਣੀ ਹੈ। ਅਤੇ ਹੁਣ ਵਕੀਲ ਸਾਹਿਬ ਆਪਣੇ ਵਿਚਾਰ ਰੱਖਣਗੇ, ਉਸ ਤੋਂ ਬਾਅਦ ਜਸਵਿੰਦਰ ਸਿੰਘ ਰੱਖਣਗੇ ਅਤੇ ਉਸ ਤੋਂ ਬਾਅਦ ਜਿਹੜਾ ਕੋਈ ਆਪਣਾ ਹੋਰ ਤੁਹਾਡਾ ਕੋਈ ਸਵਾਲ ਹੋਇਆ, ਉਹ ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਮੈਂ ਕਦੇ ਸੋਚਿਆ ਨਹੀਂ ਸੀ, ਦੋ ਹਜ਼ਾਰ ਪੰਜ ਵਿੱਚ ਮੈਂ ਜਨਹਿਤ ਪਟੀਸ਼ਨਾਂ ਲਗਾਉਣੀਆਂ ਸ਼ੁਰੂ ਕੀਤੀਆਂ ਸੀ ਆਨਰੇਬਲ ਹਾਈ ਕੋਰਟ ਦੇ ਵਿੱਚ। ਅਠਾਰਾਂ ਸਾਲ ਹੋ ਗਏ, ਉੱਨੀਵਾਂ ਜਾ ਰਿਹਾ, ਦੋ ਹਜ਼ਾਰ ਚੌਵੀ ਹੋ ਗਿਆ। ਮੈਨੂੰ ਪਤਾ ਨਹੀਂ ਲੱਗਿਆ ਮੈਂ ਕਦੋਂ ਜਵਾਨ ਤੋਂ ਬਜ਼ੁਰਗ ਹੋ ਗਿਆ। ਕਿ ਅੱਜ ਜਦੋਂ ਕਹਿੰਦੇ ਨੇ ਕਿ ਬਜ਼ੁਰਗ ਹੈ, ਇਹਦਾ ਆਸ਼ੀਰਵਾਦ ਚਾਹੀਦਾ, ਮੈਨੂੰ ਬੜਾ ਅਜੀਬ ਅਜੀਬ ਜਿਹਾ ਲੱਗਦਾ। ਖੈਰ, ਜਨਹਿਤ ਪਟੀਸ਼ਨਾਂ ਆਮ ਤੌਰ 'ਤੇ ਕ੍ਰਿਟੀਸਿਜ਼ਮ ਦਾ ਪਾਤਰ ਵੀ ਬਣਦੀਆਂ ਨੇ ਕਈ ਵਾਰੀ, ਕਿਉਂਕਿ ਜੇ ਸਮਾਜ ਦਾ ਫਾਇਦਾ ਹੁੰਦਾ ਤਾਂ ਕਈ ਲੋਕਾਂ ਦਾ ਨੁਕਸਾਨ ਵੀ ਹੋ ਜਾਂਦਾ ਉਹਦੇ ਵਿੱਚ। ਜੇ ਮੈਂ ਚਾਹਾਂ ਕਿ ਸੌ ਕਰਪਟ ਬੰਦਿਆਂ ਨੂੰ ਨੌਕਰੀ 'ਚੋਂ ਕਢਾ ਦਿਆਂ, ਨੇਚਰਲੀ ਸੌ ਪਰਿਵਾਰਾਂ ਦੇ ਵਿੱਚ ਵੀ ਤਕਲੀਫ ਹੋਏਗੀ ਔਰ ਕੁਦਰਤੀ ਗੱਲ ਕ੍ਰਿਟੀਸਿਜ਼ਮ ਵੀ ਹੋਏਗੀ, ਉਹਨਾਂ ਦੇ ਵੀ ਸਪੋਰਟਰ ਵੀ ਹੁੰਦੇ ਆ, ਸ਼ੁਭ ਚਿੰਤਕ ਵੀ ਹੁੰਦੇ। ਖੈਰ, ਜਦੋਂ ਇਹ ਪਟੀਸ਼ਨ ਪਾਈ ਸੀ, ਮੈਂ ਤੁਹਾਨੂੰ ਦੱਸ ਸਕਦਾ, ਮੈਂ ਕਵਿਤਾ ਦੇ ਵਿੱਚ ਵੀ ਦੱਸਾਂਗਾ ਕਿ ਕਿਉਂ ਪਾਈ ਸੀ ਪਟੀਸ਼ਨ ਔਰ ਮੇਰਾ ਕੀ ਰੋਲ ਰਿਹਾ। ਰੋਣਾ ਆਉਂਦਾ ਸੀ ਹਵੇਲੀ ਦੀ ਹਾਲਤ ਨੂੰ ਵੇਖ ਕੇ। ਮੇਰੀ ਪਟੀਸ਼ਨ ਦੀ ਕਾਪੀ ਜੇ ਤੁਸੀਂ ਪੜ੍ਹੋ, ਉਹਦੇ 'ਚ ਇੱਕ ਵੀ ਸ਼ਬਦ ਐਸਾ ਨਹੀਂ ਲਿਖਿਆ ਹੋਇਆ ਜਿਹਦੇ ਨਾਲ ਕੋਈ ਜਿਸ ਦੀ ਨੁਕਤਾਚੀਨੀ ਹੋ ਸਕੇ। ਮੈਂ ਇਸ ਹਵੇਲੀ ਦੀ ਸੇਵਾ ਸੰਭਾਲ ਵਾਸਤੇ ਕੋਈ ਅੱਛੀ ਏਜੰਸੀ ਬਣਾ ਕੇ ਇਸ ਨੂੰ ਸੁਰੱਖਿਅਤ ਕੀਤਾ ਜਾਵੇ, ਪੁਰਾਣੀ ਉਹੀ ਦਿੱਖ ਦਿੱਤੀ ਜਾਵੇ ਜਿਹੜੀ ਇਹਦੀ ਹੋਣੀ ਚਾਹੀਦੀ ਸੀ ਸ਼ੁਰੂ ਵਿੱਚ ਹੋਵੇਗੀ। ਇਹੀ ਮੈਂ ਪਟੀਸ਼ਨ ਪਾਈ ਸੀ, ਪਰ ਮੈਨੂੰ ਤਸੱਲੀ ਨਹੀਂ ਹੋ ਰਹੀ ਸੀ ਕਿ ਇਸ ਦਾ ਨਤੀਜਾ ਐਸੇ ਮੰਜ਼ਿਲ 'ਤੇ ਪਹੁੰਚੇਗਾ ਜਿੱਥੇ ਕੁਛ ਐਸੇ ਸੱਜਣ ਅੱਗੇ ਆਉਣਗੇ ਕਿ ਉਹ ਜਿੰਦ ਜਾਨ ਲਗਾ ਕੇ ਇਸ ਹਵੇਲੀ ਦੀ ਸੇਵਾ ਸੰਭਾਲ ਕਰਨ ਵਾਸਤੇ ਕੋਸ਼ਿਸ਼ ਕਰਨਗੇ। ਜਦੋਂ ਮੈਨੂੰ ਤਸੱਲੀ ਹੋ ਗਈ ਤਾਂ ਤੁਹਾਨੂੰ ਸ਼ਾਇਦ ਨਹੀਂ ਪਤਾ, ਇਹ ਚੌਵੀ ਜਾਂ ਇੱਕੀ ਅਪ੍ਰੈਲ ਦੀ ਤਰੀਕ ਪਈ ਸੀ ਇਸ ਕੇਸ ਦੇ ਵਿੱਚ। ਜਦੋਂ ਮੈਨੂੰ ਤਸੱਲੀ ਹੋ ਗਈ ਕਿ ਹੁਣ ਅਸਲੀ ਵਾਰਸ ਆ ਗਏ ਨੇ ਹਵੇਲੀ ਦੇ ਔਰ ਮੈਨੂੰ ਪਾਸੇ ਹਟ ਜਾਣਾ ਚਾਹੀਦਾ ਤਾਂ ਕਿ ਹਵੇਲੀ ਜਲਦੀ ਤੋਂ ਜਲਦੀ ਦੁਬਾਰਾ ਇਸ ਦੀ ਮੁਰੰਮਤ ਵਗੈਰਾ ਹੋ ਸਕੇ, ਇਸ ਦੀ ਸੇਵਾ ਸੰਭਾਲ ਹੋ ਸਕੇ। ਮੈਂ ਖੁਦ ਉੱਥੇ ਐਪਲੀਕੇਸ਼ਨ ਪਾ ਕੇ ਕੇਸ ਨੂੰ ਪ੍ਰੀਪੋਨ ਕਰਵਾ ਕੇ ਔਰ ਸਪੈਸ਼ਲ ਰਿਕੁਐਸਟ ਕਰਕੇ ਕਿ ਇਸ ਕੇਸ ਨੂੰ ਪ੍ਰੀਪੋਨ ਕਰਕੇ ਇਹਦਾ ਨਿਪਟਾਰਾ ਕੀਤਾ ਜਾਵੇ ਔਰ ਤਾਂ ਕਿ ਇਸ ਦੀ ਸੇਵਾ ਸੰਭਾਲ ਹੋ ਸਕੇ। ਅੱਜ ਉਹ ਦਿਨ ਆ ਗਿਆ ਔਰ ਮੇਰੇ ਵਾਸਤੇ ਹੈਰਾਨੀ ਦਾ ਵੀ ਦਿਨ ਹੈ, ਮਾਣ ਦਾ ਦਿਨ ਵੀ ਹੈ, ਖੁਸ਼ੀ ਦਾ ਦਿਨ ਵੀ ਹੈ ਕਿ ਪੀ I L ਜਿਹੜੀਆਂ ਮੇਰੀਆਂ ਹੁੰਦੀਆਂ ਸੀ ਜਨਹਿਤ ਪਟੀਸ਼ਨਾਂ, ਉਹਨਾਂ ਦਾ ਨਤੀਜਾ ਇਸ ਤਰ੍ਹਾਂ ਦਾ ਪਹਿਲੀ ਵਾਰੀ ਆਇਆ ਕਿ ਮੈਨੂੰ ਕੁੱਟਣ ਮਾਰਨ ਦੀ ਬਜਾਏ ਸਨਮਾਨ ਦਿੱਤਾ, ਸਨਮਾਨਿਤ ਕੀਤਾ ਜਾ ਰਿਹਾ।
ਬੜੀ ਖੁਸ਼ੀ ਹੈ ਜਿਸ ਤਰ੍ਹਾਂ ਦਾ ਇਹਨਾਂ ਨੇ ਪ੍ਰਪੋਜ਼ਲ ਇਹਨਾਂ ਦੀ ਆਪਣੇ ਦੀਵਾਨ ਚੰਦ
ਹਾਂ, ਟੋਡਰ ਮੱਲ।
ਟਰਸਟ ਹੈ, ਟਰਸਟ ਬਣਾਇਆ ਜਿਹੜਾ ਇਹਨਾਂ ਨੇ, ਉਸਦੀ ਜਿਸ ਤਰ੍ਹਾਂ ਦੇ ਵਿਚਾਰ, ਜਿਸ ਤਰ੍ਹਾਂ ਦੀਆਂ ਸਕੀਮਾਂ ਨੇ, ਮੈਨੂੰ ਲੱਗਦਾ ਹੈ ਕਿ ਐਸੀ ਯਾਦਗਾਰ ਬਣੇਗੀ ਦੀਵਾਨ ਟੋਡਰ ਮੱਲ ਜੀ ਦੀ, ਜਿਸ ਨੂੰ ਪੰਜਾਬ ਦੇ ਵਿੱਚ ਜਦੋਂ ਲੋਕ ਆਉਣਗੇ ਤਾਂ ਉਹ ਪੁੱਛਿਆ ਕਰਨਗੇ ਕਿ ਪੰਜਾਬ 'ਚ ਵੇਖਣ ਵਾਲੀ ਥਾਂ ਕਿਹੜੀ ਹੈ, ਤਾਂ ਦਰਬਾਰ ਸਾਹਿਬ ਤੋਂ ਬਾਅਦ ਸ਼ਾਇਦ ਟੋਡਰ ਮੱਲ ਦੀ ਹਵੇਲੀ ਦੀ ਗੱਲ ਹੋਵੇ। ਸਰਹੰਦ ਸਰਹੰਦ ਦੀ ਗੱਲ ਹੋਏਗੀ ਤਾਂ ਨੇਚਰਲੀ ਟੋਡਰ ਮੱਲ ਦੀ ਹਵੇਲੀ ਦੀ ਗੱਲ ਹੁੰਦੀ। ਪਰ ਟੋਡਰ ਮੱਲ ਦੀ ਹਵੇਲੀ ਕੁਛ ਐਸੀ ਹਵੇਲੀ ਹੈ ਜਿਸ ਨੂੰ ਵੇਖਣਾ ਬਣਦਾ, ਵੇਖਣ ਜਾਣਾ ਬਣਦਾ ਔਰ ਦਿਲ ਖੁਸ਼ ਹੋ ਜਾਵੇ। ਜਿਹੜੇ ਟੂਰਿਸਟ ਆਉਣ ਤਾਂ ਉਹ ਆਪਣੇ ਆਪ 'ਚ ਇੱਕ ਬੜਾ ਅਲੌਕਿਕ ਨਜ਼ਾਰਾ ਹੋਏਗਾ। ਮੈਂ ਇਹਨਾਂ ਦੇ ਨਾਲ ਹਾਂ, ਜੋ ਵੀ ਮੈਨੂੰ ਸੇਵਾ ਕਹਿ ਕਹਿਣਗੇ। ਮੈਂ ਗੁਰੂ ਘਰ ਦਾ ਉਪਾਸ਼ਕ ਹਾਂ ਕਹਿ ਸਕਦਾ ਮੈਂ, ਉਸ ਲਈ ਪ੍ਰੂਫ ਦੇਣ ਦੀ ਲੋੜ ਨਹੀਂ ਤੁਹਾਡੇ ਕੋਲ ਜੋ ਟੋਡਰ ਮੱਲ ਜੀ ਵਾਸਤੇ ਮੈਂ ਕਰਨ ਜਾ ਕੀਤਾ ਜਾਂ ਕੋਸ਼ਿਸ਼ ਕੀਤੀ। ਮੈਨੂੰ ਵੀ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਹਿਬਜ਼ਾਦਿਆਂ ਦੀ ਧਰਤੀ 'ਤੇ ਜਾ ਕੇ ਅਸੀਂ ਆਪਸ ਵਿੱਚ ਗੱਲਬਾਤ ਕੀਤੀ ਔਰ ਸਹਿਮਤੀ 'ਤੇ ਪਹੁੰਚੇ, ਔਰ ਵਾਹਿਗੁਰੂ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮੇਰੀ ਸਾਖ ਨੂੰ ਕੋਈ ਦਾਗ ਨਹੀਂ ਲੱਗਾ ਔਰ ਮੇਰੀ ਸਾਖ ਉਲਟਾ ਮੈਨੂੰ ਲੱਗਦਾ ਹੈ ਕਿ ਜੀਵਨ ਮੇਰਾ ਕਾਫੀ ਸਫਲ ਹੋ ਗਿਆ ਅੱਜ, ਜਦੋਂ ਤੁਸੀਂ ਸਾਰਿਆਂ ਨੇ ਮੈਨੂੰ ਇੰਨਾ ਮਾਣ ਵਗੈਰਾ ਦਿੱਤਾ।
ਜੀ।
ਮੈਂ ਚਾਹਾਂਗਾ ਕਿ ਸਾਡੇ ਟੋਡਰ ਮੱਲ ਟਰਸਟ ਵਾਲੇ ਸੱਜਣ ਜਿਹੜੇ ਮੇਰੇ ਖੱਬੇ ਸੱਜੇ ਦੋਨੇ ਪਾਸੇ ਬੈਠੇ ਹੋਏ ਨੇ, ਮਹਾਰਾਜਾ ਰਣਜੀਤ ਸਿੰਘ ਦੀਆਂ ਨਿਸ਼ਾਨੀਆਂ ਵਾਸਤੇ ਵੀ ਕੁਛ ਕੀਤਾ ਜਾਵੇ।
ਚਲੋ।
ਉਹ ਵੀ ਰੁਲ ਰਹੀਆਂ ਨੇ। ਉਹਨਾਂ ਨੇ ਆਖਰੀ ਸੰਧੀ ਜਿੱਥੇ ਅੰਗਰੇਜ਼ਾਂ ਨਾਲ ਕੀਤੀ ਸੀ ਰੋਪੜ ਦੇ ਕੋਲ, ਉਸ ਜਗ੍ਹਾ ਨੂੰ ਸੰਭਾਲਣ ਦੀ ਲੋੜ ਹੈ। ਉਸ ਦੇ ਬਾਰੇ ਵੀ ਬੇਨਤੀ ਕਰਾਂ ਕਿ ਉਸ ਵਾਸਤੇ ਸੋਚਿਆ ਜਾਵੇ, ਮੇਰਾ ਖਿਆਲ ਹੈ ਸੋਚਣਗੇ।
ਜੀ ਜ਼ਰੂਰ ਜ਼ਰੂਰ।
ਹੁਣ ਮੈਂ ਦੀਵਾਨ ਟੋਡਰ ਮੱਲ ਜੀ ਬਾਰੇ ਜੋ ਕੱਲ੍ਹ ਹੀ ਲਿਖੀ ਸੀ, ਪਤਾ ਨਹੀਂ ਮੈਨੂੰ ਕੀ ਹੋ ਜਾਂਦਾ, ਮੈਂ ਹਾਈ ਕੋਰਟ ਜਾਣ ਲੱਗਾ ਤਾਂ ਦਿਮਾਗ 'ਚ ਚਾਰ ਲਾਈਨਾਂ ਖੜ੍ਹ ਗਈਆਂ। ਫਟਾਫਟ ਕੰਪਿਊਟਰ ਔਨ ਕੀਤਾ, ਚਾਰ ਲਾਈਨਾਂ ਪਾਈਆਂ। ਰਸਤੇ ਵਿੱਚ ਇੱਕ ਕੋਰਟ 'ਚੋਂ ਜਾਂਦਾ ਦੂਜੀ ਕੋਰਟ ਵਿੱਚ, ਫਿਰ ਚਾਰ ਲਾਈਨਾਂ ਆ ਜਾਂਦੀਆਂ, ਫਿਰ ਕਾਗਜ਼ ਲੈ ਕੇ ਲਿਖਣਾ ਸ਼ੁਰੂ ਕਰ ਦਿੰਦਾ। ਔਰ ਇਸ ਚੱਕਰ ਦੇ ਵਿੱਚ ਅੱਜ ਤਾਂ ਮੈਂ ਸ਼ੇਵ ਕਰਨੀ ਭੁੱਲ ਗਿਆ। ਬਾਅਦ 'ਚ ਪਤਾ ਲੱਗਿਆ ਮੈਂ ਨਹਾ ਰਿਹਾ ਸੀ, ਹੱਥ ਫੇਰਿਆ ਵੀ ਇਹ ਕੀ ਹੋ ਗਿਆ, ਰਹਿ ਗਿਆ। ਮੈਂ ਵਿਚਾਰਾਂ 'ਚ ਗੁੰਮ ਸੀ। ਸੋ ਕਵਿਤਾ ਤੁਹਾਨੂੰ ਪੇਸ਼ ਕਰਨ ਲੱਗਾ। ਇੱਥੋਂ ਮੈਂ ਆਪਦਾ ਜਿਹੜਾ ਨਿਮਾਣਾ ਜਿਹਾ ਮੇਰਾ ਰੋਲ ਹੈ, ਮੈਂ ਉੱਥੋਂ ਤੱਕ ਹੀ ਸੀਮਤ ਰਵਾਂਗਾ।
ਕਵਿਤਾ ਦਾ ਸ਼ੀਰਸ਼ਕ ਹੈ ਟੋਡਰ ਮੱਲ ਦੀ ਹਵੇਲੀ। ਔਰ ਜੇ ਮੇਰਾ ਸਨਕ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਹੈ ਕਿ ਮੈਨੂੰ ਟੋਡਰ ਮੱਲ ਟਰੱਸਟ ਵਾਲੇ ਸੱਜਣਾਂ ਨੂੰ ਰਿਕੁਐਸਟ ਕਰਨੀ ਪਏਗੀ ਕਿ ਮੇਰੀ ਇੱਕ ਕਿਤਾਬ ਟੋਡਰ ਮੱਲ ਦੇ ਉੱਪਰ, ਇਹਨੂੰ ਵੀ ਉੱਥੇ ਰੱਖੋ ਲਾਇਬ੍ਰੇਰੀ ਵਿੱਚ।
ਜ਼ਰੂਰ।
ਜ਼ਰੂਰ ਜੀ।
ਟੋਡਰ ਮੱਲ ਦੀ ਹਵੇਲੀ। ਟੋਡਰ ਮੱਲਾ ਤੇਰੀ ਹਵੇਲੀ ਦੀ ਵੀ ਅਜਬ ਕਹਾਣੀ, ਟੋਡਰ ਮੱਲਾ ਤੇਰੀ ਹਵੇਲੀ ਦੀ ਵੀ ਅਜਬ ਕਹਾਣੀ, ਬੜਾ ਸਮਾਂ ਅਣਗੌਲੀ ਰਹੀ ਤੇ ਹੋ ਗਈ ਅੱਧੋ ਰਾਣੀ। ਮੁੜ ਕੇ ਆਈ ਵਿਦੇਸ਼ਾਂ ਵਿੱਚੋਂ ਗੁਰਸਿੱਖਾਂ ਦੀ ਢਾਣੀ, ਕਹਿੰਦੇ ਤੇਰੀ ਹਵੇਲੀ ਨੂੰ ਅਸੀਂ ਦੇਣੀ ਦਿੱਖ ਪੁਰਾਣੀ।
ਵਾਹ,
ਬਦਲ ਬਦਲ ਕੇ ਇੱਥੇ ਆਈਆਂ ਗਈਆਂ ਕਈ ਸਰਕਾਰਾਂ, ਬਦਲ ਬਦਲ ਕੇ ਇੱਥੇ ਆਈਆਂ ਗਈਆਂ ਕਈ ਸਰਕਾਰਾਂ, ਸਾਡਾ ਵਿਰਸਾ ਅਸੀਂ ਬਚਾਉਣਾ ਬਹੁਤ ਮਾਰਦੇ ਟਾਰਾਂ।
ਕਿਆ ਬਾਤ,
ਬਦਲ ਬਦਲ ਕੇ ਇੱਥੇ ਆਈਆਂ ਗਈਆਂ ਕਈ ਸਰਕਾਰਾਂ, ਸਾਡਾ ਵਿਰਸਾ ਅਸੀਂ ਬਚਾਉਣਾ ਬਹੁਤ ਮਾਰਦੇ ਟਾਰਾਂ। ਤੈਨੂੰ ਸਿਜਦੇ ਕਰਕੇ ਤੁਰ ਗਏ ਰੋਂਦੀ ਰਹੀ ਹਵੇਲੀ।
ਵਾਹ
ਮੈਂ ਟੋਡਰ ਮੱਲ ਜੀ ਨੂੰ ਕਹਿ ਰਿਹਾ ਕਿ ਤੈਨੂੰ ਸਿਜਦੇ ਕਰਕੇ ਤੁਰ ਗਏ ਰੋਂਦੀ ਰਹੀ ਹਵੇਲੀ, ਲੱਗਦਾ ਸੀ ਹੁਣ ਤੇਰੀ ਹਵੇਲੀ ਦਾ ਅੱਲਾ ਹੀ ਬੇਲੀ।
ਵਾਹ,
ਇੱਕ ਦਿਨ ਮੇਰੇ ਮੋਢੇ ਲੱਗ ਕੇ ਧਾਹਾਂ ਮਾਰ ਕੇ ਰੋਈ, ਇਹ ਮੇਰੀ ਕਲਪਨਾ ਹੈ। ਇੱਕ ਦਿਨ ਮੇਰੇ ਮੋਢੇ ਲੱਗ ਕੇ ਧਾਹਾਂ ਮਾਰ ਕੇ ਰੋਈ, ਕਹਿੰਦੀ ਪੁੱਤਰਾ ਤੇਰੇ ਬਾਝੋਂ ਹੋਰ ਨਹੀਂ ਮੇਰਾ ਕੋਈ।
ਹੂੰ
ਦੁਨੀਆ ਇੱਕ ਨਗਾਰਖਾਨਾ ਮੇਰੀ ਤੂਤੀ ਛੋਟੀ। ਮੈਂ ਆਪਣੇ ਆਪ ਨੂੰ ਤੂਤੀ ਦੀ ਸੰਗ ਸੰਗਿਆ ਦੇ ਰਿਹਾ। ਨਗਾਰਖਾਨੇ ਦੇ ਵਿੱਚ ਮੇਰੇ ਵਰਗੀ ਤੂਤੀਆਂ ਦੀ ਕੋਈ ਪੁੱਛ ਨਹੀਂ ਹੁੰਦੀ, ਨਾ ਕੋਈ ਵੈਲਿਊ ਹੁੰਦੀ ਹੈ, ਨਾ ਉਹਦੀ ਆਵਾਜ਼ ਸੁਣੀ ਜਾਂਦੀ ਹੈ। ਦੁਨੀਆ ਇੱਕ ਨਗਾਰਖਾਨਾ ਮੇਰੀ ਤੂਤੀ ਛੋਟੀ, ਫਿਰ ਵੀ ਜ਼ੋਰ ਦੀ ਮਾਰੀ ਸੀ ਮੈਂ ਪਾਣੀ ਦੇ ਵਿੱਚ ਸੋਟੀ। ਜਿਹੜੀ ਮੈਂ ਪੀ I L ਪਾਈ ਸੀ, ਮੈਂ ਕਹਿਣਾ ਕਿ ਮੈਂ ਇੱਕ ਇੱਕ ਤਰ੍ਹਾਂ ਨਾਲ ਪਾਣੀ ਦੇ ਵਿੱਚ ਸੋਟੀ ਮਾਰੀ ਸੀ।
ਹੂੰ
ਇਸ ਤਰ੍ਹਾਂ ਸੋਟੀ ਮਾਰਨ ਨਾਲ ਪਾਣੀ ਦੋ, ਦੋ ਫਾੜ ਨਹੀਂ ਹੁੰਦਾ। ਮੈਨੂੰ ਲੱਗਦਾ ਨਹੀਂ ਅਸਰ ਹੋਏਗਾ, ਪਰ ਜੋ ਅਸਰ ਹੋਇਆ ਇਹ ਵਾਹਿਗੁਰੂ ਨੂੰ ਪਤਾ ਸੀ ਉਸ ਸੋਟੀ ਦੇ ਨੂੰ ਕਿੰਨੀ ਤਾਕਤ ਜਾਂ ਸਮਰੱਥਾ ਉਹਨਾਂ ਨੇ ਦੇਣੀ ਸੀ। ਇੱਕ ਦਿਨ ਮੇਰੇ ਮੋਢੇ ਲੱਗ ਕੇ ਧਾਹਾਂ ਮਾਰ ਕੇ ਰੋਈ, ਕਹਿੰਦੀ ਪੁੱਤਰਾ ਤੇਰੇ ਬਾਝੋਂ ਹੋਰ ਨਾ ਮੇਰਾ ਕੋਈ। ਦੁਨੀਆ ਇੱਕ ਨਗਾਰਖਾਨਾ ਮੇਰੀ ਤੂਤੀ ਛੋਟੀ, ਫਿਰ ਵੀ ਜ਼ੋਰ ਦੀ ਮਾਰੀ ਸੀ ਮੈਂ ਪਾਣੀ ਦੇ ਵਿੱਚ ਸੋਟੀ। ਮੁੜ ਕੇ ਜੋ ਵੀ ਹੋਇਆ ਤੁਹਾਡੇ ਮੂਹਰੇ ਸਭ ਕਹਾਣੀ, ਮੁੜ ਕੇ ਜੋ ਵੀ ਹੋਇਆ ਤੁਹਾਡੇ ਮੂਹਰੇ ਸਭ ਕਹਾਣੀ। ਆਈ ਹੈ ਇੱਕ ਵਿਦੇਸ਼ਾਂ ਵਿੱਚੋਂ ਗੁਰਸਿੱਖਾਂ ਦੀ ਢਾਣੀ, ਕਹਿੰਦੇ ਤੇਰੀ ਹਵੇਲੀ ਨੂੰ ਅਸੀਂ ਦੇਣੀ ਦਿੱਖ ਪੁਰਾਣੀ। ਐਨੀ ਮੇਰੀ ਬਾਤ ਹੈ ਯਾਰੋ, ਐਨੀ ਮੇਰੀ ਕਹਾਣੀ, ਐਨੀ ਮੇਰੀ ਬਾਤ ਹੈ ਯਾਰੋ, ਐਨੀ ਮੇਰੀ ਕਹਾਣੀ।
ਵਾਹ ਜੀ ਵਾਹ, ਵਾਹ ਜੀ ਵਾਹ।
ਵਾਹ ਜੀ ਵਾਹ, ਵਾਹ ਜੀ ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਡੇ ਅਤੀ ਸਤਿਕਾਰਯੋਗ ਐਡਵੋਕੇਟ H.C ਅਰੋੜਾ ਸਾਹਿਬ, ਉਹਨਾਂ ਦੇ ਵਿਚਾਰ, ਉਹਨਾਂ ਦੀ ਭਾਵਨਾ ਜਿਹੜੀ ਦਿਲ ਦੀ ਸੀ, ਉਹ ਤੁਸੀਂ ਸਾਰਿਆਂ ਨੇ ਸੁਣ ਲਈ ਆ।
ਕਿਉਂਕਿ ਕਈ ਵਾਰੀ ਨਾ ਜਦੋਂ ਸਾਨੂੰ ਸਾਡੇ ਸਿਆਣੇ ਵੀ ਕਹਿੰਦੇ ਆ ਜਾਂ ਰਾਹ ਪੈ ਜਾਣੀ ਹੈ ਜਾਂ ਵਾਹ ਪੈ ਜਾਣੀ ਹੈ। ਅਸੀਂ ਤੁਹਾਨੂੰ ਪੱਤਰਕਾਰ ਵੀਰਾਂ ਨੂੰ, ਸਾਡੇ ਪ੍ਰਧਾਨ ਜੀ ਨੇ ਵੀ ਪਹਿਲਾਂ ਬੇਨਤੀ ਕੀਤੀ ਆ, ਜਦੋਂ ਉੱਥੇ ਸਭਾ ਦੇ ਦਿਨ ਹੁੰਦੇ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ, ਸੰਗਤ ਬੜੇ ਵੈਰਾਗ ਨਾਲ ਜਾਂਦੀ ਹੈ ਉਸ ਜਗ੍ਹਾ ਦੇ ਉੱਪਰ ਅਤੇ ਉਹ ਹਵੇਲੀ ਨੂੰ ਜ਼ਰੂਰ ਦੇਖਦੀ ਹੈ ਜਾ ਕੇ। ਕਿਉਂਕਿ ਜਦੋਂ ਅਸੀਂ ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਆਪਣੇ ਮੂਲ ਰੂਪ ਦੇ ਵਿੱਚ ਬਚੀ ਸਿੱਖ ਧਰਮ ਦੇ ਨਾਲ ਨਿਸ਼ਾਨੀ ਜੇ ਕੋਈ ਹੈਗੀ ਆ ਤਾਂ ਕੇਵਲ ਉਹ ਹਵੇਲੀ ਆ। ਬਾਕੀ ਜੋ ਸਾਡੀਆਂ ਨਿਸ਼ਾਨੀਆਂ ਸੀ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨਾਲ ਸੰਬੰਧਿਤ, ਮਾਤਾ ਜੀ ਨਾਲ ਸੰਬੰਧਿਤ, ਉਹ ਆਪਣੇ ਮੂਲ ਰੂਪ ਦੇ ਵਿੱਚ ਨਹੀਂ ਰਹੀਆਂ। ਉਹਨਾਂ ਦੀ ਥਾਵਾਂ ਦੇ ਉੱਪਰ ਗੁਰਦੁਆਰਾ ਸਾਹਿਬ ਆਲੀਸ਼ਾਨ ਉਸਰ ਗਏ ਨੇ। ਨਹੀਂ ਨਹੀਂ, ਤੁਸੀਂ ਚੱਕ, ਇੱਦਾਂ ਹੀ ਚੱਕ ਲਓ। ਇੱਕ ਮਿੰਟ, ਇੱਕ ਮਿੰਟ, ਡੇਗ ਨਾ ਦਿਓ। ਇੱਕ ਵਾਰੀ ਬਿਨਾਂ ਡੱਬੇ ਤੋਂ ਲੈ ਲਓ, ਬਾਅਦ 'ਚ ਆਪਾਂ ਡੱਬਾ ਵਿੱਚ ਰੱਖ ਦਿੰਦੇ। ਆਹ ਲਓ ਜੀ, ਪਾ ਦਿਓ। ਆ ਭਾਜੀ, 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 ਲਾਈਵ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।